ਐਨੇ ਜੋਸ਼ ਨਾਲ ਲੜਿਆ ਤੇ ਜਿਸ ਵੇਲੇ ਦੋ ਗੋਲੀਆਂ ਵੱਜੀਆਂ ਨਾ, ਹੁਣ ਆਪਣੇ ਘੋੜੇ ਨਾਲ ਗੱਲਾਂ ਕਰਦਾ ਸਰਦਾਰ ਹਰੀ ਸਿੰਘ, ਕਹਿੰਦਾ, ਮੇਰੇ ਭਾਈ ਜਾਨ, ਕਿਉਂਕਿ ਸਿੰਘ ਘੋੜਿਆਂ ਨੂੰ ਨਾ ਭਾਈ ਜਾਨ ਕਹਿੰਦੇ, ਘੋੜਿਆਂ ਨਾਲ ਬੜਾ ਪਿਆਰ ਹੁੰਦਾ ਸਿੰਘਾਂ ਨੂੰ। ਮੈਨੂੰ ਮਾਫ਼ ਕਰਿਆ ਜੇ ਸੰਗਤ ਜੀ, ਘੋੜਿਆਂ ਨੂੰ ਨਿਹੰਗ ਸਿੰਘ ਨਾ ਕਦੇ ਜਾਨਵਰ ਵਿੱਚ ਨਹੀਂ ਗਿਣਦੇ। ਕਿਉਂ? ਕਿਉਂਕਿ ਜਿੱਥੇ ਸਿੰਘ ਸ਼ਹੀਦ ਹੁੰਦਾ, ਉੱਥੇ ਘੋੜਾ ਵੀ ਸ਼ਹੀਦ ਹੁੰਦਾ। ਐਡਾ ਵੱਡਾ ਰੁਤਬਾ ਘੋੜਿਆਂ ਦਾ। ਔਰ ਜਦੋਂ ਕੋਈ ਸਵਾਰੀ ਕਰਦਾ ਨਾ, ਤੇ ਪਹਿਲਾਂ ਘੋੜਿਆਂ ਦੇ ਚਰਨਾਂ ਨੂੰ ਮੱਥਾ ਟੇਕਿਆ ਜਾਂਦਾ। ਇਹ ਦਲ ਪੰਥਾਂ ਵਿੱਚ ਇਹ ਮਰਿਆਦਾ ਏ। ਇਸ ਵਾਸਤੇ ਨਾ ਇਹ ਜਾਨਵਰ ਹੈ, ਸ਼ਹੀਦ ਦਾ ਰੁਤਬਾ ਮਿਲਦਾ ਘੋੜੇ ਨੂੰ। ਹੁਣ ਸਰਦਾਰ ਹਰੀ ਸਿੰਘ ਨਲੂਆ ਆਪਣੇ ਘੋੜੇ ਨੂੰ ਕਹਿੰਦਾ, ਭਾਈ ਜਾਨ, ਕਹਿੰਦਾ, ਆਪਣਾ ਬੜਾ ਲੰਬਾ ਸਫ਼ਰ ਰਿਹਾ, ਤੇਰੇ ਤੇ ਬੈਠਿਆਂ ਮੈਂ ਬੜਾ ਸਫ਼ਰ ਕੱਢਿਆ, ਬੜੀਆਂ ਜੰਗਾਂ ਜਿੱਤੀਆਂ ਨੇ, ਪਰ ਅੱਜ ਮੇਰਾ ਵੀਰ ਬਣ ਕੇ ਮੈਨੂੰ ਸਿੱਧਾ ਜਮਰੌਦ ਦੇ ਕਿਲ੍ਹੇ ਵਿੱਚ ਲੈ। ਰਸਤੇ 'ਚ ਕਿਤੇ ਰੁਕੀਂ ਨਾ, ਕਿਉਂਕਿ ਜੇ ਤੂੰ ਰੁਕਿਆ, ਮੈਂ ਗੋਲੀ ਲੱਗਣ ਦੀ ਵਜ੍ਹਾ ਨਾਲ ਕਿਤੇ ਰਸਤੇ 'ਚ ਢੇਰ ਹੋਇਆ, ਪਠਾਣਾਂ ਦੇ ਹੌਸਲੇ ਬੁਲੰਦ ਹੋ ਜਾਣੇ ਨੇ, ਉਹਨਾਂ ਨੇ ਜਮਰੌਦ ਦੇ ਕਿਲ੍ਹੇ ਤੇ ਕਬਜ਼ਾ ਕਰ ਲੈਣਾ। ਹੁਣ ਸਰਦਾਰ ਹਰੀ ਸਿੰਘ ਨਲੂਆ ਜਦੋਂ ਘੋੜੇ ਤੇ ਸਵਾਰ ਤੇ ਘੋੜਾ ਸ਼ੂਕਦਾ ਜਾ ਰਿਹਾ, ਹਵਾ ਨਾਲ ਗੱਲਾਂ ਕਰਦਾ ਜਾ ਰਿਹਾ, ਸਿੱਧਾ ਜਮਰੌਦ ਦੇ ਕਿਲ੍ਹੇ ਵਿੱਚ ਜਥੇਦਾਰ ਮਹਾਂ ਸਿੰਘ ਕੋਲ ਲੈ ਗਿਆ। ਮਹਾਂ ਸਿੰਘ ਨੇ ਬੜੇ ਔਖੇ ਹੋ ਕੇ ਸਰਦਾਰ ਹਰੀ ਸਿੰਘ ਨਲੂਏ ਨੂੰ ਘੋੜੇ ਤੋਂ ਥੱਲੇ ਉਤਾਰਿਆ ਤੇ ਜ਼ਖਮੀ ਹੈ, ਜ਼ਖਮਾਂ ਤੇ ਮਲ੍ਹਮ ਪੱਟੀ ਕੀਤੀ ਜਾ ਰਹੀ ਹੈ, ਪਰ ਪਤਾ ਲੱਗ ਗਿਆ ਸਾਰਿਆਂ ਨੂੰ ਕਿ ਹੁਣ ਸ਼ਹੀਦੀ ਪਾਉਣ ਵਾਲਾ ਸਾਡਾ ਸਰਦਾਰ।